ਜਿਹੜੀ ਤੁਹਾਡੀ ਪੈਨਸ਼ਨ ਸਕੀਮ ਹੈਗੀ, ਉਹ ਪਹਿਲੀ ਕੈਬਨਿਟ ਦੀ ਮੀਟਿੰਗ 'ਚ ਹੀ ਜਿਹੜਾ ਹੈਗਾ ਉਹ ਲਾਗੂ ਕਰ ਦਾਂਗੇ। ਪਰ ਜਿਹੜੇ ਹਾਲਾਤ ਨੇਗੇ, ਅੱਜ ਅਸੀਂ ਉਹਨਾਂ ਨੂੰ ਮਿਲਣ ਆਏ ਸੀਗੇ। ਸੋ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਸੀ ਤੇ ਸਾਡੇ ਸਾਹਮਣੇ ਇੱਕ ਪੁਲਸੀਆਂ ਦੀ ਇੱਕ ਵੱਡੀ ਧਾੜ ਹੈਗੀ, ਜਿਹੜੀ ਮਤਲਬ ਕਿ ਦੰਗਿਆਂ ਵਾਲੀ ਫੋਰਸ ਆ, ਉਹ ਸਾਡੇ ਤਾਇਨਾਤ ਕੀਤੀ ਗਈ ਆ। ਸੋ ਸਾਡੀਆਂ ਜਿਹੜੀਆਂ ਪੱਗਾਂ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਵੀ ਜੈਂਟਸਾਂ ਨੇ ਜਿਹੜੇ ਧੱਕੇ ਨੇਗੇ ਉਹ ਮਾਰੇ ਆ।
ਮੁੱਖ ਮੰਗ ਹੈ ਕੀ ਹੈ?
ਸਾਡੀ ਜਿਹੜੀ ਮੁੱਖ ਮੰਗ ਹੈ ਜੀ, ਉਹ ਪੈਨਸ਼ਨ ਦੀ ਬਹਾਲੀ ਹੈ, ਕਿਉਂਕਿ ਇਹਨਾਂ ਨੇ ਨੋਟੀਫਿਕੇਸ਼ਨ ਵੀ ਕੀਤਾ ਹੈਗਾ, ਪਰ ਉਹ ਅਧੂਰਾ ਨੋਟੀਫਿਕੇਸ਼ਨ ਆ। ਸਾਡੀ ਇਹ ਮੰਗ ਹੈ ਵੀ ਉਹ ਜਿਹੜਾ ਨੋਟੀਫਿਕੇਸ਼ਨ ਆ, ਉਹਨੂੰ ਜਿਵੇਂ ਮਤਲਬ ਕਿ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਫੁੱਲ ਫਲੈਜ ਲਾਗੂ ਕੀਤਾ ਹੈਗਾ ਤੇ ਉੱਥੇ ਦੇ ਮੁਲਾਜ਼ਮਾਂ ਨੂੰ ਲਾਭ ਮਿਲਣੇ ਵੀ ਸ਼ੁਰੂ ਹੋ ਗਏ, ਅਸੀਂ ਵੀ ਚਾਹੁੰਦੇ ਆ ਵੀ ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ ਵੀ ਉਹੀ ਸਕੀਮ ਉਸੇ ਤਰਜ਼ ਦੇ ਉੱਤੇ ਲਾਗੂ ਕੀਤੀ ਜਾਵੇ। ਬਾਈ ਜੀ, ਅਸੀਂ ਆਪਦੀ ਪੈਨਸ਼ਨ ਸਕੀਮ ਦੀ ਬਹਾਲੀ ਦੇ ਲਈ ਅੱਜ ਇੱਥੇ ਮੁੱਖ ਮੰਤਰੀ ਸਾਡਾ ਜਿਹੜਾ ਪੰਜਾਬ ਦਾ ਹੈਗਾ ਭਗਵੰਤ ਮਾਨ, ਜਿਹੜਾ ਇਹ ਗੱਲ ਕਰਦਾ ਹੈਗਾ ਵੀ ਮੇਰੇ ਜਿਹੜੇ ਦੁਆਰ ਨੇਗੇ ਲੋਕਾਂ ਦੇ ਲਈ ਸਦਾ ਖੁੱਲੇ ਨੇਗੇ। ਸੋ ਅੱਜ ਅਸੀਂ ਉਹ ਮੰਗ ਵੀ ਉਹ ਲੈ ਕੇ ਆਏ ਸੀ ਜਿਹੜੇ ਸਾਡੇ ਮੁੱਖ ਮੰਤਰੀ ਨੇ ਸਾਡੇ ਨਾਲ ਗਾਰੰਟੀ ਕੀਤੀ ਸੀ ਵੀ ਸਾਨੂੰ ਸੱਤਾ 'ਚ ਲੈ ਕੇ ਆਓ, ਸੱਤਾ 'ਚ ਲਿਆਉਣ ਤੋਂ ਬਾਅਦ ਅਸੀਂ ਜਿਹੜੀ ਤੁਹਾਡੀ ਪੈਨਸ਼ਨ ਸਕੀਮ ਹੈਗੀ, ਉਹ ਪਹਿਲੀ ਕੈਬਨਿਟ ਦੀ ਮੀਟਿੰਗ 'ਚ ਹੀ ਜਿਹੜਾ ਹੈਗਾ ਉਹ ਲਾਗੂ ਕਰ ਦਾਂਗੇ। ਪਰ ਜਿਹੜੇ ਹਾਲਾਤ ਨੇਗੇ, ਅੱਜ ਅਸੀਂ ਉਹਨਾਂ ਨੂੰ ਮਿਲਣ ਆਏ ਸੀਗੇ। ਸੋ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਸੀ ਤੇ ਸਾਡੇ ਸਾਹਮਣੇ ਇੱਕ ਪੁਲਸੀਆਂ ਦੀ ਇੱਕ ਵੱਡੀ ਧਾੜ ਹੈਗੀ, ਜਿਹੜੀ ਮਤਲਬ ਕਿ ਦੰਗਿਆਂ ਵਾਲੀ ਫੋਰਸ ਆ, ਉਹ ਸਾਡੇ ਤਾਇਨਾਤ ਕੀਤੀ ਗਈ ਆ। ਸੋ ਸਾਡੀਆਂ ਜਿਹੜੀਆਂ ਪੱਗਾਂ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਵੀ ਜੈਂਟਸਾਂ ਨੇ ਜਿਹੜੇ ਧੱਕੇ ਨੇਗੇ ਉਹ ਮਾਰੇ ਆ।
ਮੁੱਖ ਮੰਗ ਹੈ ਕੀ ਹੈ?
ਸਾਡੀ ਜਿਹੜੀ ਮੁੱਖ ਮੰਗ ਹੈ ਜੀ, ਉਹ ਪੈਨਸ਼ਨ ਦੀ ਬਹਾਲੀ ਹੈ, ਕਿਉਂਕਿ ਇਹਨਾਂ ਨੇ ਨੋਟੀਫਿਕੇਸ਼ਨ ਵੀ ਕੀਤਾ ਹੈਗਾ, ਪਰ ਉਹ ਅਧੂਰਾ ਨੋਟੀਫਿਕੇਸ਼ਨ ਆ। ਸਾਡੀ ਇਹ ਮੰਗ ਹੈ ਵੀ ਉਹ ਜਿਹੜਾ ਨੋਟੀਫਿਕੇਸ਼ਨ ਆ, ਉਹਨੂੰ ਜਿਵੇਂ ਮਤਲਬ ਕਿ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਫੁੱਲ ਫਲੈਜ ਲਾਗੂ ਕੀਤਾ ਹੈਗਾ ਤੇ ਉੱਥੇ ਦੇ ਮੁਲਾਜ਼ਮਾਂ ਨੂੰ ਲਾਭ ਮਿਲਣੇ ਵੀ ਸ਼ੁਰੂ ਹੋ ਗਏ, ਅਸੀਂ ਵੀ ਚਾਹੁੰਦੇ ਆ ਵੀ ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ ਵੀ ਉਹੀ ਸਕੀਮ ਉਸੇ ਤਰਜ਼ ਦੇ ਉੱਤੇ ਲਾਗੂ ਕੀਤੀ ਜਾਵੇ।
ਤੇ ਇਹ ਬੈਰੀਕੇਡ ਆਪਾਂ ਫਿਰ ਤੋੜ ਕੇ ਜਾਣੇ ਆ। ਇਹ ਸਾਥੀਓ, ਜਿਗਰਾ ਰੱਖੋ। ਮੇਰੇ ਵੀਰਾਂ ਨੂੰ ਬੇਨਤੀ ਆ ਕਿ ਸਾਡਾ ਕਿਸਾਨ ਵੀਰ ਮੋਦੀ ਸਰਕਾਰ ਦੇ ਖਿਲਾਫ ਬਾਰਡਰਾਂ ਤੇ ਡਟਿਆ ਹੋਇਆ ਤੇ ਆ 10 ਕੁ ਬੈਰੀਕੇਡ ਸਾਡੇ ਲਈ ਕੋਈ ਬਹੁਤ ਵੱਡੀ ਗੱਲ ਨਹੀਂ, ਪਰ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਹੈ ਕਿ ਬੇਸ਼ੱਕ ਤੁਸੀਂ ਸਰਕਾਰ ਦੇ ਸੱਦੇ ਤੇ ਸਾਨੂੰ ਰੋਕ ਲਾਈ ਹੈ, ਪਰ ਜੇ ਅਸੀਂ ਤੋੜਨ ਤੇ
ਸਾਡੇ ਚੈਨਲ ਤੇ ਆ ਰਹੀਆਂ ਵੀਡੀਓ ਵਧੀਆ ਲੱਗ ਰਹੀਆਂ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਜੋ ਕਿ ਆਉਣ ਵਾਲੀ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।